ਹੈਗੇ ਜੀ ਵੀਰ ਜੀ।
ਠੀਕ ਆ, ਤੇ ਸਾਰੇ ਵੀਰ ਨਾਲ ਹੀ ਆ ਟਰੈਕਟਰ ਵਾਲੇ?
ਸਾਰੇ ਵੀਰ ਨਾਲ ਹੀ, ਜਿੰਨਾ ਜਿੰਨਾ ਦੇ ਟਰੈਕਟਰ ਆ ਆਪਣੇ ਨਾਲ ਹੀ ਆਏ ਹੈਗੇ ਆ।
ਠੀਕ ਠੀਕ ਆ।
ਨਾਲ ਹੀ ਜਾਣਗੇ।
ਤੇ ਕਿਹੜਾ ਕਿਹੜਾ ਟਰੈਕਟਰ ਹੈ ਜੀ?
ਵੀਰੇ, ਇੱਥੇ ਟਰੈਕਟਰ ਹੈਗੇ ਜੇ ਆਪਣੇ ਦੋ ਸਵਰਾਜ ਅੱਠ ਸੌ ਪਚਵੰਜਾ ਜੀ।
ਜੀ।
ਇੱਕ ਟਰੈਕਟਰ ਹੈਗਾ ਜੇ ਫਾਰਮ ਟਰੈਕ ਪੈਂਹਠ ਤੇ ਦੋ ਪੰਜ ਸੌ ਪਝੱਤਰ ਮਹਿੰਦਰਾ ਟਰੈਕਟਰ ਜੀ।
ਠੀਕ ਹੈ ਜੀ, ਤੇ ਤੁ- ਤੁਹਾਡੇ ਨਾਲ ਹੀ ਸੰਪਰਕ ਹੋਇਆ ਜੀ ਸਾਡਾ?
ਬਿਲਕੁਲ ਬਿਲਕੁਲ ਜੀ, ਸਾਡੇ ਨਾਲ ਹੀ ਤੁਹਾਡਾ
ਤੁਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਾਨੂੰ ਸੇਵਾ ਦਾ ਮੌਕਾ ਦਿੱਤਾ। ਇਹ ਆ ਕਿ ਜਿਹੜੇ ਵੀਰ ਜ਼ਰੂਰਤਮੰਦ ਆ, ਆਪਾਂ ਉਹਨਾਂ ਦੇ ਤੱਕ ਪਹੁੰਚੇ ਆ। ਜਿੰਨਾ ਇੱਥੋਂ ਤੱਕ ਹੋਰ ਕੋਈ ਆਇਆ ਅਜੇ ਤੱਕ ਕਿ ਨਹੀਂ ਆਇਆ ਜੀ?
ਨਹੀਂ ਵੀਰੇ, ਅਜੇ ਮਤਲਬ ਆਪਣੀ ਜਿਹੜੀ ਤੁਸੀਂ ਸੇਵਾ ਕਰ ਰਹੇ ਆ, ਕੋਈ ਨਹੀਂ ਅਜੇ ਤੱਕ ਇੱਥੇ ਪਹੁੰਚਿਆ ਹੈਗਾ।
ਜੀ।
ਸਾਨੂੰ ਵੀ ਚਲੋ ਹੌਸਲਾ ਹੋ ਗਿਆ ਤੁਹਾਡੇ ਨਾਲ ਕਿ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈਗੇ ਜੀ, ਕਿਉਂਕਿ ਨੁਕਸਾਨ ਤੇ ਤੁਸੀਂ ਵੇਖ ਹੀ ਲਿਆ ਇੱਥੇ ਆਣ ਕੇ ਕਿੰਨਾ ਹੋਇਆ ਲੋਕਾਂ ਦਾ।
ਅਸੀਂ ਇਕੱਲਾ ਸਰਵਿਸ ਨਹੀਂ ਕਰਨੀ, ਆਪ ਨਹੀਂ ਕੰਮ ਕਰਨਾ, ਅਸੀਂ ਦੱਸ ਕੇ ਵੀ ਜਾਣਾ ਵਾ ਵੀ ਜੇ ਵੀਡੀਓ ਦੇ ਜ਼ਰੀਏ ਕਿ ਜਿਹੜਾ ਘਰੇ ਬਹਿ ਕੇ ਆਪਣਾ ਆਪ ਵੀ ਸਰਵਿਸ ਕਰ ਸਕਦਾ, ਪਾਣੀ ਕੱਢ ਸਕਦੇ ਆ ਵੀਰ ਭਰਾ। ਉਹ ਚੀਜ਼ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਹੜੇ ਨੋਜ਼ਲ ਖੋਲਣੀ ਕਿੱਦਾਂ, ਕਿੱਥੋਂ ਕਿੱਥੋਂ ਨਟ ਖੋਲ ਕੇ ਪਾਣੀ ਨਿਕਲਣਾ ਵਾ, ਹਨਾ। ਵੀ ਆਪਾਂ ਜਾਣਕਾਰੀ ਵਧਾਉਣੀ ਆ। ਕਈ ਕਈਆਂ ਵੀਰਾਂ ਨੂੰ ਬੜਾ ਬੜਾ ਹੋਇਆ ਵਾ ਕਿ ਪੰਜੀ ਤੋਂ ਤੀਹ ਹਜ਼ਾਰ ਰੁਪਈਆ ਕਈ ਵੀਰਾਂ ਨੇ ਦੇ ਦਿੱਤਾ ਵਾ ਇਹ ਪਾਣੀ ਕੱਢਣ ਦਾ ਹੀ ਇਕੱਲਾ। ਤੇ ਆਪਾਂ ਇਹ ਆ ਕਿ ਫ੍ਰੀ ਸੇਵਾ ਕਰਨੀ ਆ, ਕੋਈ ਤੇਲ ਦਾ ਪੈਸਾ ਨਹੀਂ ਲੈਣਾ, ਕੋਈ ਫਿਲਟਰ ਦਾ ਪੈਸਾ ਨਹੀਂ ਲੈਣਾ।
ਬਾਬਾ ਜੀ ਆਓ ਅੱਗੇ।
ਤੇ ਬਾਕੀ ਜਿੰਨੇ ਵੀ ਵੀਰ ਵੀਡੀਓ ਵੇਖਦੇ ਆ, ਵੀਰਾਂ ਦੇ ਆਪਣੇ ਪੇਜ ਤੇ ਪੈਣੀ ਆ।
ਬਾਬਾ ਜੀ ਆਓ ਜੀ। ਦੱਸੋ ਸਾਰੇ ਜਣੇ ਹੋਮ ਆ ਕੇ ਜ਼ਿਲ੍ਹਾ ਅੰਮ੍ਰਿਤਸਰ ਤੋਂ ਆਏ ਆ।
ਤੁਹਾਡੇ ਪੇਜ ਦਾ ਨਾਂ ਕੀ ਜੀ?
ਜੀ, ਅਜਨਾਲਾ ਵਾਰੀਅਰਸ ਆਪਣਾ ਹੈਗਾ ਜੀ।
ਠੀਕ ਹੈ ਜੀ, ਵੀਰ ਦੇ ਪੇਜ ਨੂੰ ਫੋਲੋ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਬਾਕੀ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਜੀ।
ਦੱਸੋ ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਵੀਰਾਂ ਦੇ ਅੱਗੇ ਵੀਡੀਓ ਦੇ ਵਿੱਚ ਬੇਨਤੀਆਂ ਕੀਤੀਆਂ ਕਿ ਸਾਡੇ ਟਰੈਕਟਰ ਡੁੱਬ ਚੁੱਕੇ ਹਨ। ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਅੱਜ ਸਾਡੇ ਦਰਿਆ ਤੋਂ ਪਾਰ ਟਰੈਕਟਰ ਬਣਾਉਣ ਵਾਸਤੇ ਆਏ ਹਨ। ਬੜੀ
ਪਾਣੀ ਪੀਣ ਲਈ ਲੈਣਾ।
ਮਿਹਨਤ ਕਰਕੇ ਪਾਣੀਆਂ ਦੇ ਵਿੱਚੋਂ ਦੀ ਵੀ ਲੰਘ ਕੇ ਰਸਤੇ ਵਿਖਦੇ ਵੀ ਆ ਜਿੱਥੋਂ ਦੀ ਆ ਰਹੇ ਆ, ਕਿਉਂਕਿ ਕੋਈ ਵੀ ਆਸਰਾ ਨਹੀਂ ਕਿ ਅਸੀਂ ਟਰੈਕਟਰ ਬਣਵਾ ਸਕੀਏ। ਇੰਨੀ ਵੀ ਇਸ ਇਲਾਕੇ ਦੇ ਵਿੱਚ ਐਸੀ ਗੱਲ ਸੀ ਕਿ ਫਸਲ ਮਾਰੀ ਗਈ ਸੀ,
ਹਾਂਜੀ ਹਾਂਜੀ।
ਲੋਨ ਤੇ ਚੁੱਕ ਕੇ ਹਾਂ ਝੋਨੇ ਬੀਜੇ ਸੀ ਤੇ ਫਸਲ ਮਾਰੇ ਗਏ। ਹੁਣ ਇਹ ਤੁਹਾਡੀ ਮਿਹਰਬਾਨੀ ਨਾਲ, ਸੰਗਤਾਂ ਦੀ ਨਾਲ ਤੇ ਨਾ ਵੀਰਾਂ ਦੀ ਨਾਲ ਟਰੈਕਟਰ ਬਣਨੇ ਨਹੀਂ ਤੇ ਸਾਡੇ ਕੋਲ ਇੰਨੀ ਪਹੁੰਚ ਨਹੀਂ ਕਿ ਅਸੀਂ ਟਰੈਕਟਰ ਵੀ ਬਣਵਾ ਕੇ ਚਲਾ ਲਈਏ। ਇੰਨੇ ਸ਼ਬਦ ਕਹਿ ਰਹੇ ਹਾਂ ਕਿ ਜਿੰਨੇ ਵੀ ਇਹ ਟਰੈਕਟਰ, ਪੰਜ ਟਰੈਕਟਰ ਆ ਇੱਧਰ, ਤੇ ਮਿਹਰਬਾਨੀ ਆ ਇਹਨਾਂ ਦੀ ਜਿਨ੍ਹਾਂ ਨੇ ਅੱਜ ਟਰੈਕਟਰ ਸਾਡੇ ਬਣਾਉਣ ਆਏ ਆ। ਮੇਰੇ ਵੀਰ ਅੰਮ੍ਰਿਤਸਰ ਤੋਂ ਤੇ ਪਿੰਡ ਦਰਿਆ ਮੂਸਾ ਦੇ ਕਿਸਾਨ ਹਨ, ਤੇ ਮਿਹਰਬਾਨੀ ਕਰਕੇ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ
ਸੱਚੇ ਪਾਤਸ਼ਾਹ ਅੰਗ ਸੰਗ ਰਵੇ, ਸਾਥ ਦੇਵੇ।
ਅੰਗ ਸੰਗ ਸਹਾਇਤਾ ਕਰਨ ਤੇ ਦੇਸ਼ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।